ਗੋਰਖਨਾਥ ਜੀ।
ਗਿਆ ਕਿ ਵਾਕਈ ਚਮਤਕਾਰ ਹੁੰਦੇ ਆ।
ਆਪਣੀ ਅੱਖਾਂ ਨਾਲ ਦੇਖਿਆ ਸੀ। ਪਾਣੀ
ਆਪਣੀ ਅੱਖਾਂ ਨਾਲ ਦੇਖਿਆ। ਟੇਢਾ ਮੰਦਰ ਜਿਹੜਾ ਤੁਹਾਨੂੰ ਦਿਖਾਣਾ ਸੀਗਾ, ਉਹ ਅਸੀਂ ਟਰੈਕਿੰਗ ਕਰਕੇ ਟਰੈਕਿੰਗ ਕਰਕੇ ਜਾਵਾਂਗੇ। ਟਰੈਕਿੰਗ ਦਾ ਰਸਤਾ ਮੇਰੇ ਖਿਆਲ 'ਚ ਘੱਟੋ ਘੱਟ ਨਹੀਂ ਤੇ ਤਿੰਨ, ਸਾਨੂੰ ਪਤਾ ਨਹੀਂ ਸੀਗਾ ਕਿੰਨਾ ਚੜ੍ਹਨੇ ਪੈਣਾ। ਜਾਂਦੇ ਆ ਤੇ ਇਹ ਬਾਹਰਲਾ ਵਿਊ ਹੈ ਇੱਦਾਂ ਦਾ। ਤੇ ਜਿੱਦਾਂ ਜਿੱਦਾਂ ਅੱਗੇ ਅੱਗੇ ਜਾਈ ਜਾਂਦੇ ਨੇ ਆ, ਰਸਤਾ ਵੀ ਥੋੜਾ ਖਰਾਬ ਆ ਇੱਥੇ। ਤੇ ਇੱਥੇ ਸੀਗੇ।
ਆਹੀ ਸੀ ਮੇਰੇ ਹੱਥ।
ਆਹੀ ਸੀਗੀ ਜਗ੍ਹਾ ਹੁੰਦਾ। ਪਰ ਦੇਖੋ ਟੇਢਾ ਹੋ ਗਿਆ, ਪਰ ਮੰਦਰ ਦੀ ਆਂਚ ਤੱਕ ਨਹੀਂ ਆਈ ਹੈਗੀ। ਲਓ ਜੀ, ਇੱਥੇ ਦਾ ਇਤਿਹਾਸ ਦੱਸਣ ਲੱਗੇ ਬਾਬਾ ਗੋਰਖਨਾਥ ਦੇ ਮੰਦਰ ਜੀ ਦਾ। ਤੇ ਇੱਥੇ ਗੋਰਖਨਾਥ ਮੰਦਰ ਜੀ ਦਾ ਇਤਿਹਾਸ ਇਹ ਆ, ਤੇ ਇੱਥੇ ਉੱਧਰ ਰਿਕਾਰਡਿੰਗ ਨਹੀਂ ਕਰਨ ਦਿੰਦੇ ਹੈਗੇ। ਇਤਿਹਾਸ ਤੁਹਾਨੂੰ ਦੱਸਣ ਲੱਗਾ ਹੁਣ। ਤੇ ਇਤਿਹਾਸ ਇਹ ਆ ਕਿ
ਮਾਤਾ ਜੀ ਨੇ ਉਹਨਾਂ ਲਈ ਭੋਜਨ ਖੁਦ ਬਣਾਇਆ ਸੀ। ਇੱਥੇ ਮਤਲਬ ਕਿ ਹੱਥ ਲ- ਮਤਲਬ ਕਿ ਪਾਣੀ ਉਬਲਦਾ ਦਿੰਦਾ ਆ, ਪਰ ਹੱਥ ਲਗਾ ਕੇ ਦੇਖੋ, ਪਾਣੀ ਠੰਡਾ ਹੁੰਦਾ ਹੈ।
ਪਾਣੀ ਠੰਡਾ ਰਹਿੰਦਾ।
ਇੱਥੇ ਜਵਾਲਾ ਜੀ ਮਾਤਾ ਦੀ ਸੇਵਾ ਜ਼ਰੂਰ ਸੀ।
ਹਾਂ ਜੀ, ਵਾਹਿਗੁਰੂ
ਸ਼ਕਤੀ ਪੀਠਾਂ ਵਿੱਚ
ਇਕਵੰਜਾ ਸ਼ਕਤੀ ਪੀਠਾਂ ਵਿੱਚ ਇੱਕ ਹੈ ਜੀ। ਤੇ ਚਮਤਕਾਰ ਹੁੰਦੇ ਵੀ ਦੇਖਿਆ, ਚਮਤਕਾਰ ਸੁਣਿਆ ਤਾਂ ਸੀਗਾ, ਪਰ ਚਮਤਕਾਰ ਹੁੰਦੇ ਵੀ ਆਪਾਂ ਦੇਖੇ ਆ। ਤੇ ਇਸ ਜਗ੍ਹਾ ਤੇ ਆ ਕੇ ਸਾਨੂੰ ਲੱਗਿਆ ਕਿ ਵਾਕਈ ਚਮਤਕਾਰ ਹੁੰਦੇ ਆ।
ਆਪਣੀ ਅੱਖਾਂ ਨਾਲ ਦੇਖਿਆ ਸੀ। ਪਾਣੀ 'ਚ ਪਾਣੀ 'ਚ ਜੋਤ ਜਗਦੀ।
ਆਪਣੀ ਅੱਖਾਂ ਨਾਲ ਦੇਖਿਆ। ਪਾਣੀ 'ਚ ਜੋਤ ਜਗਦੀ। ਪੰਡਿਤ ਜੀ ਨੇ ਮਤਲਬ ਕਿ ਆਪਣੇ ਅਹ, ਲੋਟਾ ਹੈ, ਕਮਲ ਕੁੰਡ ਜਾਂ ਕੁੰਡ ਜਿਹੜਾ ਹੁੰਦਾ, ਤੇ ਉਹਦੇ ਵਿੱਚ ਮਤਲਬ ਕਿ ਜਲ ਰੱਖਿਆ ਤੇ
ਲੋਟੇ 'ਚ ਦਿਖਾਇਆ। ਅੱਜ ਵੀ ਚਮਤਕਾਰ ਹੁੰਦੇ ਆ।
ਜਲ ਰੱਖਿਆ ਤੇ ਉਹਨਾਂ ਨੇ ਮਤਲਬ ਕਿ ਜਿੱਦਾਂ ਹੀ ਮਤਲਬ ਕਿ ਜਵਾਲਾ ਜੀ ਜਿੱਥੇ ਨਿਕਲਦੀ ਆ, ਉੱਥੇ ਮਤਲਬ ਕਿ ਉਹਨਾਂ ਨੂੰ ਨਾਲ ਹੀ ਜਿੱਦਾਂ ਹੀ ਛੁਆਇਆ ਤੇ ਉਹ ਸਾਰੇ ਅਹ, ਸਾਰੇ ਪਾਣੀ ਦੇ ਵਿੱਚ ਮਤਲਬ ਕਿ ਅੱਗ ਲੱਗ ਗਈ। ਅੱਗ ਮਤਲਬ ਕਿ ਦਰਸ਼ਨ ਦਿੱਤੇ ਸਾਰਿਆਂ ਨੇ ਤੇ ਮਾਤਾ ਜੀ ਦੇ ਦਰਸ਼ਨ ਹੋਏ ਸਾਨੂੰ।
ਜਵਾਲਾ ਜੀ ਨੇ ਦ- ਮਾਤਾ ਦਾ ਦਰਸ਼ਨ ਦਿੱਤੇ।
ਤੇ ਹੁਣ ਆਪਾਂ ਕਿੱਥੇ ਜਾਣਾ ਹੈਗਾ?
ਸ਼ਿਵਾਲੇ, ਓਮ ਨਮः ਸ਼ਿਵਾਏ।
ਰਘੁਨਾਥ ਸ਼ਿਵਾਏ ਸ਼ਿਵਾਲੇ, ਲਾਲ ਸ਼ਿਵਾਲੇ।
ਲਾਲ ਸ਼ਿਵਾਲੇ।
ਲਾਲ ਸ਼ਿਵਾਲੇ ਜਾਣ ਲੱਗੇ ਜੀ। ਸ਼ੰਕਰ ਭਗਵਾਨ ਜੀ ਦੀ ਜਗ੍ਹਾ ਹੈ ਜੀ ਉੱਪਰ, ਉਹ ਦੇਖ ਸਕਦੇ ਹੋ ਤੁਸੀਂ, ਉੱਥੇ ਦੇਖਦੀ ਹੋਣੀ ਹੈ। ਤੇ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ। ਪਹਿਲਾਂ ਇੱਥੇ ਦਾ ਇੱਧਰ ਦਾ ਵਿਊ ਦੇਖੋ। ਇਸ ਸਾਈਡ ਤੇ ਆਪਾਂ ਆਹ ਦਰਵਾਜ਼ੇ ਤੋਂ ਆਏ ਆ।
ਆਏ ਆ ਗੋਰਖ ਟਿੱਬੀ ਤੇ ਇੱਧਰ ਪਹਿਲੀ ਵਾਰ ਆਏ ਆ ਨਾ, ਚਾਰ ਪੰਜ ਵਾਰੀ ਆ ਗਏ ਆ ਉਦਾਂ ਅਸੀਂ।
ਆਏ ਇੱਧਰੋਂ ਪਹਿਲੀ ਵਾਰ ਆਏ ਆ। ਆਹ ਰਸਤਾ ਕਿੱਧਰ ਦੀ ਆ? ਬਾਹਰੋਂ ਬਾਹਰ ਦੀ ਆ?
ਇਹ ਨੀਚੇ ਜਾਂਦਾ ਹੋਣਾ ਨਾ ਸਿੱਧਾ ਇੱਧਰ ਦੀ, ਉਹ ਭਵਨ ਦੀ ਹੈ।
ਹਾਂ, ਉਹ ਭਵਨ ਹੈ ਜੀ।
ਮਹਾਦੇਵ ਜੀ ਦਾ ਮੰਦਿਰ ਉੱਪਰ ਹੈ ਪੰਡਿਤ ਜੀ।
ਉਹ ਵੀ ਬਾਕੀ ਹੁਣ ਚੱਲੀਏ ਜੀ ਇੱਧਰ ਨੂੰ।
ਆ ਜਾਓ।
ਚਲੋ ਜੀ, let's go ਜੀ।
ਚੜ ਗਿਆ। ਜੈ ਸ਼ੰਕਰ, ਓਮ ਨਮः ਸ਼ਿਵਾਏ। ਲਓ ਜੀ, ਕਰੋ ਜੀ ਦਰਸ਼ਨ। ਮਹਾ ਮੰਦਰ ਦੀ ਬੈਕ ਸਾਈਡ ਹੈ ਬਾਹਰਲੀ, ਲਾਲ ਸ਼ਿਵਾਏ ਮੰਦਰ ਹੈ ਜੀ। ਹੁਣ ਅਸੀਂ ਤੁਹਾਨੂੰ ਉੱਧਰ ਲੈ ਕੇ ਜਾਣਾ ਜੀ। ਇੱਥੇ ਇੰਨੀ ਲੰਬੀ ਲਾਈਨ ਲੱਗੀ ਹੈ, ਇੱਦਾਂ ਸਾਨੂੰ ਲਾਈਨ 'ਚ ਲੱਗਣਾ ਪੈਣਾ। ਇੱਥੇ ਸਾਡਾ ਦੋ ਤਿੰਨ ਘੰਟੇ ਖਰਾਬ ਹੋ ਜਾਣਗੇ, ਦੋ ਘੰਟੇ ਘੱਟੋ ਘੱਟ। ਤੇ ਅਸੀਂ ਹੁਣ ਚੱਲੇ ਹਾਂ ਜੀ ਅੱਗੇ ਉੱਪਰ, ਤੁਹਾਨੂੰ ਲੈ ਕੇ ਜਾਂਦੇ ਹਾਂ। ਉੱਨੀ ਨੰਬਰ ਗੇਟ ਕਹਿੰਦੇ ਵੇ ਆ। ਆਹ ਗੇਟ ਆ।
ਬੰਦ ਆ।
ਬੰਦ ਆ, ਤਾਲਾ ਲੱਗਾ।
ਖਰਾਬ ਦੇ ਗੰਦਾ ਗਲਾਸ ਆ।
ਤਾਲਾ ਲੱਗਾ ਹੋਇਆ ਜੀ। ਭੈਰੋ ਮੰਦਰ, ਟੇਢਾ ਮੰਦਰ ਵੀ ਇੱਧਰ ਹੀ ਹੈ। ਟੇਢਾ ਮੰਦਰ, ਭੈਰੋ ਮੰਦਰ, ਤਾਰਾ ਦੇਵੀ ਮੰਦਰ। ਚਲੋ ਜੀ, ਸਾਰੇ ਰਸਤੇ ਇੱਧਰ ਹੀ ਹੈ ਜੀ। ਚਲੋ ਜੀ, ਟਰੈਕਿੰਗ ਕਰਨੀ ਪੈਣੀ ਹੈ ਜੀ ਹੁਣ। ਤੇ ਰਸਤਿਆਂ 'ਚ ਇੱਦਾਂ ਦਾ ਮਾਹੌਲ ਹੈ ਜੀ। ਤੇ ਚਲੋ ਜੀ, ਇੱਦਾਂ ਹੀ ਚੜ੍ਹਦੇ ਜਾਣਾ ਸੀ। ਤੇ ਓਏ ਏ ਖਾਧਾ ਪੀਤਾ ਇੱਥੇ ਬਸ ਹੋ ਗਈ ਓਏ। ਪਹਿਲੇ ਸਟਾਰਟਿੰਗ ਹੋਈ ਆ, ਹੈਂ, ਪਹਿਲੇ ਸਟਾਰਟ ਹੋਇਆ ਕੰਮ ਜੀ। ਅਸੀਂ ਪਹਿਲਾ ਮੋੜ ਹੀ ਪਾਰ ਕੀਤਾ ਤੇ ਇੱਥੋਂ ਜਵਾਲਾ ਜੀ ਤੇ ਆਪਾਂ ਉਹ ਕਿਹੜਾ ਸੀਗਾ?
ਲਾਲ ਸ਼ਿਵਾਲੇ ਜਾ ਕੇ ਆਏ।
ਲਾਲ ਸ਼ਿਵਾਏ, ਲਾਲ ਸ਼ਿਵਾਏ ਮੰਦਿਰ ਸੀਗਾ ਜੀ, ਉੱਥੋਂ ਆਏ ਹਾਂ ਅਸੀਂ। ਆਹ ਸਾਹਮਣੇ ਲਾਲ ਸ਼ਿਵਾਏ ਮੰਦਿਰ ਹੈ ਜੀ, ਸ਼ੰਕਰ ਭਗਵਾਨ ਜੀ ਦਾ, ਜਿੱਥੇ ਤੁਹਾਨੂੰ ਦਰਸ਼ਨ ਕਰਾ ਕੇ ਲੈ ਕੇ ਆਏ ਹਾਂ। ਤੇ ਹੁਣ ਤੇ ਆਪਾਂ ਇੱਥੋਂ ਇੱਦਾਂ ਦਾ ਵਿਊ ਦੀਦਾ ਪਿਆ ਤੇ ਸੋਹਣਾ ਵਿਊ ਆ। ਤੇ ਚਲੋ let's go, ਹੁਣ ਚਲੀਏ ਅੱਗੇ। ਲਾਈਨ ਬਹੁਤ ਲੰਬੀ ਹੈਗੀ ਜੀ, ਦੇਖ ਲਓ ਇੱਥੇ ਤੱਕ ਤੇ ਲਾਈਨ ਦਿਖਾ। ਹਾਂਜੀ, ਇੱਧਰ
ਕੀ?
ਸਾਨੂੰ ਪਤਾ ਨਹੀਂ ਸੀਗਾ ਕਿੰਨਾ ਚੜ੍ਹਨੇ ਪੈਣਾ।
ਹਲੇ
ਤਿੰਨ ਕਿਲੋਮੀਟਰ। ਇਹ ਮੋਟਰਸਾਈਕਲ ਤੇ ਸਹੀ ਸੀਗਾ, ਇੱਧਰ ਰਸਤਾ ਇੱਥੇ ਤੱਕ ਸੀਗਾ ਤਾਰਾ ਰਾਣੀ ਦਾ, ਤੇ ਆਹ ਆਪਣੇ ਰਸਤਾ ਆਂਦਾ ਉੱਪਰ ਦੀ ਚੜ੍ਹਨ ਵਾਲਾ, ਤੇ ਇੱਥੇ ਤੱਕ ਹੀ ਹਲੇ ਪਹੁੰਚੇ ਆ। ਬਾਕੀ ਦੇਖੋ ਹੁਣ ਕੀ ਮਾਹੌਲ ਚਾਲ ਆ। ਤੇ ਰੁਕ ਜਾ ਹੁਣ, ਤੈਨੂੰ ਕਾਹਲੀ ਜ਼ਿਆਦੀ ਪਈ ਆ।
ਅੱਗੇ ਜਾ ਕੇ ਸਾਹ ਲੈਣਾ।
ਹਾਂ, ਪਹਿਲਾਂ ਰੁਕ ਰੁਕ ਕੇ ਆਂਦੀ ਪਈ ਕਿ ਮੈਂ ਉੱਪਰ ਚੜ੍ਹਨ ਦੇ, ਹੁਣ ਇਹ ਦੌੜੀ ਜਾਂਦੀ ਆ। ਮੇਰੀ ਬੱਸ ਹੋ ਗਈ ਆ ਹੁਣ। ਹਾਂ, ਬੰਦਾ ਰੁਕ ਜਾਵੇ ਹੁਣ, ਦਸ ਸਾਹ ਲੈ ਲੈਂਦੇ ਹੁਣ ਦੋ ਮਿੰਟ।
ਇੱਥੋਂ ਭੈਰੋ ਘਾਟੀ ਹੈ ਜੀ ਇੱਕ ਕਿਲੋਮੀਟਰ, ਟੇਢਾ ਮੰਦਰ ਵੀ ਹੈਗਾ ਜੀ ਦੋ ਕਿਲੋਮੀਟਰ, ਢਾਈ ਕਿਲੋਮੀਟਰ, ਢਾਈ ਕਿਲੋਮੀਟਰ ਹੈ ਜੀ। ਤੇ ਤਾਰਾ ਰਾਣੀ ਮੰਦਰ ਪਹੁੰਚਿਆ ਜੀ। ਆ ਮੰਦਰ ਤਾਰਾ ਰਾਣੀ ਮੰਦਰ ਹੈ ਜੀ, ਅੰਦਰ ਜਾਂਦੇ ਆ। ਤੇ ਇਹ ਬਾਹਰਲਾ ਵਿਊ ਹੈ ਇੱਦਾਂ ਦਾ। ਤੇ ਦੀ ਬੈਕ ਸਾਈਡ ਹੈ ਜੀ। ਤੇ ਉੱਪਰੋਂ ਇੱਦਾਂ ਲੱਗਦਾ ਜੀ। ਉਹ ਨੀਚੇ ਮੰਦਰ ਹੈ ਜੀ ਜਵਾਲਾ ਜੀ। ਦੇਖੋ ਕਿੰਨੀ ਉਚਾਈ ਤੋਂ ਆਏ ਆ ਜੀ। ਤੇ ਹਲੇ ਅਸੀਂ ਜਾਣਾ ਜੀ। ਕਿ ਨਾ ਜਾਈਏ, ਕਿੱਦਾਂ ਕਰੀਏ, ਜਾਈਏ ਜਾਂ ਨਾ ਜਾਈਏ? ਉੱਧਰ ਹੀ ਚੱਲਦੇ ਹਾਂ। ਬਹੁਤ ਢਾਈ ਕਿਲੋਮੀਟਰ ਤੁਰਨੇ ਪੈਣਾ ਜੀ, ਬੱਸ ਹੋ ਜਾਣੀ ਹੈ। ਮੋਟਰਸਾਈਕਲ 'ਤੇ ਹੀ ਚੱਲਦੇ ਹਾਂ। ਕਿ ਅਸੀਂ ਆ ਗਏ ਹਾਂ ਜੀ ਤੇ ਇੱਥੋਂ ਲਿਆ ਜੀ। ਤੇ ਹੁਣ ਅਸੀਂ ਮੋਟਰਸਾਈਕਲ ਮੋਟਰਸਾਈਕਲ ਤੇ ਸਹੀ ਰਹਿਣਾ, ਕਿਉਂਕਿ ਬੱਸ ਹੋ ਗਈ ਯਾਰ। ਇੰਨੀ ਕੁ ਚੜ੍ਹਾਈ ਚੜ੍ਹੇ ਆਪਾਂ। ਉੱਥੇ ਦੇਖ ਲਓ, ਉਹ ਪਿੱਛੇ ਦੇਖਦਾ ਹੋਣਾ ਤੁਹਾਨੂੰ ਮੰਦਰ, ਇੱਥੇ ਤੱਕ ਗਏ ਸੀਗੇ ਤੇ ਬੱਸ ਹੋ ਗਈ। ਦੇਖੋ ਜੀ ਜਵਾਲਾ ਜੀ ਮੰਦਰ ਦੇ। ਓਏ ਸੜ ਗਏ ਪੈਰ, ਪੈਰ ਸੜ ਗਏ ਓਏ ਓਏ, ਉਹ ਸੜ ਗਏ ਪੈਰ। ਲਓ ਜੀ, ਇੱਥੇ ਦਾ ਇੱਦਾਂ ਦਾ ਮਾਹੌਲ ਆ ਜੀ। ਤੇ ਚਲੋ ਜੀ ਹੁਣ ਅੰਦਰ ਸ਼ੈਨ ਕਕਸ਼ ਹੈ ਜੀ ਮਾਤਾ ਜੀ ਦਾ। ਤੇ ਪਤਾ ਨਹੀਂ ਅੰਦਰ ਰਿਕਾਰਡਿੰਗ ਕਰਨ ਦਿੰਦੇ ਕਿ ਨਹੀਂ, ਮੈਂ ਤਾਂ ਬਣਾਉਂਦੇ ਆ ਵੈਸੇ। ਤੇ ਜੈ ਮਾਤਾ ਦੀ। ਤੇ ਚਲੋ ਜੀ, ਇੱਧਰ ਆ ਜੀ, ਜੈ ਮਾਤਾ ਦੀ। ਤੇ ਸੋਚਿਆ ਵੀ ਸੋਚਿਆ ਕਿ ਆਪਾਂ ਮੋਟਰਸਾਈਕਲ ਤੇ ਜਾਂਦੇ ਹਾਂ, ਬੱਸ ਹੋ ਗਈ ਯਾਰ। ਪਹਿਲੇ ਉਹ ਤਾਰਾ ਰਾਣੀ ਮੰਦਰ ਤੱਕ ਹੀ ਗਏ ਹਾਂ, ਉੱਥੋਂ ਤੋਂ ਢਾਈ ਕਿਲੋਮੀਟਰ ਸੀਗਾ ਆਪਣੇ ਟੇਢਾ ਮੰਦਰ। ਤੇ ਭੈਰੋ ਘਾਟੀ ਗਾ ਡੇਢ ਕਿਲੋਮੀਟਰ, ਇੱਕ ਕਿਲੋਮੀਟਰ ਖਰੇ। ਸੋਚਿਆ ਯਾਰ ਮੋਟਰਸਾਈਕਲ ਤੇ ਚੱਲਦੇ ਹਾਂ, ਬੱਸ ਹੋ ਗਈ ਯਾਰ। ਚਲੋ ਲਓ ਜੀ, ਤੇ ਹੁਣ ਤੁਹਾਡੇ ਕੋਲ ਅਸੀਂ ਇਸੇ ਬਲੌਗ ਦੇ ਵਿੱਚ ਤੁਹਾਨੂੰ ਅਹ ਜਵਾਲਾ ਜੀ ਤੇ ਤਾਰਾ ਰਾਣੀ ਮੰਦਰ
ਤਾਰਾ ਰਾਣੀ ਮੰਦਰ, ਗੋਰਖ ਟਿੱਬੀ, ਲਾਲ ਸ਼ਿਵਾਲੇ
ਇਹਨਾਂ ਦਿਖਾਤੀਆਂ, ਦੋ ਜਗ੍ਹਾ ਦਿਖਾਤੀਆਂ। ਤੇ ਅਸੀਂ ਹੁਣ ਅਗਲੇ ਅਗਲੇ ਬਲੌਗ ਦੇ ਵਿੱਚ ਸ਼ਾਇਦ ਤੁਹਾਨੂੰ ਅਸੀਂ ਮਤਲਬ ਕਿ ਉਧਰ ਪਾ ਦਾਂਗੇ, ਕੀ ਨਾ ਆਪਣੇ ਟੇਢਾ ਮੰਦਰ, ਟੇਢਾ ਮੰਦਰ ਜਾਵਾਂਗੇ।
ਕੀ ਨਾਂ ਦਾ, ਟੇਢਾ ਮੰਦਰ ਜਾਵਾਂਗੇ।
ਬਾਕੀ ਦੇਖਦੇ ਹਾਂ ਕਿੱਥੇ ਕਿੱਥੇ ਜਾਂਦੇ ਹਾਂ ਅਸੀਂ, ਕੋਈ ਪਤਾ ਨਹੀਂ ਹੈ ਕਿੱਧਰ ਕਿੱਧਰ ਜਾਣਾ ਹੈ।
ਕਿੱਧਰ ਕਿੱਧਰ ਜਾਣਾ।
ਤੇ ਹੁਣ ਸਾਡੇ ਨਾਲ ਬਣੇ ਰਹੀਓ ਬਸ। ਤੇ ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ।
ਚਲੋ ਜੀ, ਲੈਟਸ ਗੋ ਜੀ, let's go ਜੀ, let's go ਜੀ, ਚਲੋ ਜੀ।
ਚਲੋ, ਜਾਣਾ ਆਪਾਂ ਉੱਪਰ ਦੀ ਸੀਗਾ ਤੇ ਉਹ
ਤਿੰਨ ਕਿਲੋਮੀਟਰ ਆ ਉੱਪਰ ਦੀ।
ਯਾਰ ਬੱਸ ਹੀ ਹੋ ਗਈ।
ਸਿਰਫ ਤਾਰਾ ਰਾਣੀ ਮੰਦਿਰ ਹੀ ਪਹੁੰਚੇ ਅਸੀਂ।
ਜਾਣਾ ਕਿੱਦਾਂ ਹੈਗਾ? ਜ਼ਿਆਦਾ ਤਾਰਾ ਰਾਣੀ ਮੰਦਿਰ ਤਾਂ ਕਰੀ ਜਾਂਦੇ ਆ, ਬੱਸ ਹੋ ਗਈ। ਅਗਲੇ ਢਾਈ ਕਿਲੋਮੀਟਰ ਹੋਰ ਪੌੜੀਆਂ ਚੜ੍ਹਨੀਆਂ, ਉਹ ਤਾਂ ਚੜ੍ਹ ਹੀ ਨਹੀਂ ਹੋਣੀਆਂ ਜੀ।
ਜਵਾਲਾ ਜੀ ਦੇ ਵੱਲ ਦੀ ਵੀ ਹੈਗਾ ਆ ਉੱਪਰ ਜਾਣ ਨੂੰ ਰਸਤਾ, ਪਰ
ਤੇ ਆਹ ਆਪਣੇ ਜਿਹੜਾ ਰਸਤਾ ਜਾਂਦਾ ਤੇ ਟੇਢਾ ਮੰਦਿਰ ਤੋਂ ਆਹ ਛਪਰੀ ਪਿੰਡ, ਜਵਾਲਾ ਜੀ ਤੋਂ ਜਵਾਲਾ ਜੀ ਤੋਂ ਧਰਮਸ਼ਾਲਾ ਨੂੰ ਜਿਹੜਾ ਰਸਤਾ ਜਾਂਦਾ, ਤੇ ਆ ਇੱਥੋਂ ਰਸਤਾ ਹੈ ਜੀ।
ਅਸੀਂ ਉੱਪਰ ਦੀ ਚੱਲੇ ਆ।
ਆ ਦੇਖੋ, ਦਿਖਾਓ, ਰਾਈਟ ਹੋ ਜਾਣਾ ਜੀ ਛਪਰੀ ਪਿੰਡ।
ਆਹ ਰਸਤਾ ਜਾਂਦਾ ਵੀ ਇੱਧਰ ਨੂੰ ਹੋ ਜਾਣਾ ਟੇਢੇ ਮੰਦਿਰ ਜਾਣਾ।
ਚਲੋ ਜੀ, let's go ਜੀ। ਪਾਲਮਪੁਰ ਨੂੰ ਵੀ ਆਹੀ ਰਸਤਾ ਜੀ, ਪਾਲਮਪੁਰ, ਖੜੀਆ, ਸਨਾਰੀ। ਸਨਾਰੀ ਸੱਤ ਕਿਲੋਮੀਟਰ ਹੈ ਜੀ। ਅਸੀਂ ਸਨਾਰੀ ਜਾਣਾ ਜੀ। ਅੱਗੇ ਬੱਸ ਵੀ ਜਾ ਰਹੀ ਹੈ। ਕਿੰਨਾ ਸੋਹਣਾ ਵਿਊ ਆ।
ਵਿਊ ਬਹੁਤ ਵਧੀਆ ਇੱਥੇ ਦਾ।
ਪਹਾੜੀ ਵੀ ਦੇਖੋ ਕਿੱਡੀਆਂ ਕਿੱਡੀਆਂ ਉੱਚੀਆਂ। ਤੇ ਅਸੀਂ ਅਸੀਂ ਜਿਹੜੀ ਪਹਾੜੀ ਦੱਸਿਆ ਸੀ ਤੁਹਾਨੂੰ, ਟਾਵਰ ਆ ਇੱਥੇ, ਜਿਹੜਾ ਟਾਵਰ ਦੇ ਲਾਗੇ ਆ ਟਾਵਰ, ਇੱਥੇ ਕੋਈ ਦੀਦਾ ਨਹੀਂ ਪਿਆ, ਉਹ ਅੱਗੇ ਤੱਕ ਜਾਣਾ ਹੈ। ਚਲੋ ਹੁਣ ਬਣੇ ਰਹੀਓ, ਹੁਣ ਅਸੀਂ ਏਦਾਂ ਹੀ ਲੈ ਜਾਣਾ ਤੁਹਾਨੂੰ, ਧੱਕੇ ਨਾਲ ਹੀ ਲੈ ਜਾਣਾ ਤੁਹਾਨੂੰ। ਚਲੋ ਚਲੋ, ਚੱਲ ਬਈ, ਚੱਲ ਮੇਰੀ ਤੈਨੂੰ ਚੜ੍ਹ ਜਾਈ ਚੜਾਈ। ਭਰਾਵਾ ਤੁਹਾਨੂੰ ਨਹੀਂ ਕਹਿਣਾ ਪਿਆ, ਕੋਈ ਨਾ ਸਮਝ ਨਹੀਂ ਕਿੱਧਰ ਚੜੀ ਆ।
ਨਹੀਂ ਥੱਲੇ ਨਹੀਂ ਥੱਲੇ।
ਕੰਮ ਚੱਲਦਾ ਪਿਆ ਜੀ, ਪੱਥਰ ਭਰਦੇ ਪਏ ਆ ਤੇ ਪਹਾੜ ਕੱਟ ਕੇ ਨਾ ਮਿੱਟੀ ਭਰਦੇ ਪਏ ਆ, ਮਿੱਟੀ ਭਰਦੇ ਪਏ ਆ, ਰਾਸਤਾ ਚੌੜਾ ਕਰਦੇ ਪਏ ਆ। ਪੱਥਰ ਪੱਥਰ ਹੀ ਪੱਥਰ,
ਪੱਥਰ ਡਿੱਗੇ ਹੋਏ ਆ,
ਪੱਥਰ ਡਿੱਗੇ ਨਹੀਂ, ਪੱਥਰ ਕੱਟਦੇ ਪਏ ਆ।
ਚੱਕਦੇ ਪਏ ਆ, ਡਿੱਗੇ ਆ ਤਾਂ ਹੀ ਚੱਕਦੇ ਪਏ ਆ।
ਅਸੀਂ ਉਹ ਟਾਵਰਾਂ ਦੀ ਸਿਹਤ ਤੇ ਥੱਲੇ ਜਾਣਾ
ਆਹ ਟਾਵਰ ਲੱਗ ਜਾਣਾ ਹੁਣ।
ਹਾਂ, ਔਖਾ ਹੀ ਆ ਲੱਗਦਾ ਵੇ ਜਿੱਥੇ ਤੱਕ ਲੱਗਦਾ। ਆਹ ਇੱਥੇ ਸੀਗੇ,
ਆਹੀ ਸੀਗੀ ਮੇਰੇ ਹੱਥ।
ਆਹ ਸੀਗੀ ਜਗ੍ਹਾ। ਇਸ ਜਗ੍ਹਾ ਤੇ ਅਸੀਂ ਫੋਟੋਆਂ ਖਿੱਚੀਆਂ
ਹੂੰ
ਤੇ ਹੁਣ ਵੀ ਅਸੀਂ, ਓਏ ਕਿੜੀ ਗਿਆ, ਲੈ ਲਓ, ਆਹ ਦੇਖ ਲਓ ਕੰਮ ਇਹਦੇ।
ਤੁਹਾਡੇ ਕੰਮ,
ਕਾਹਦੇ ਮੇਰੇ ਕਾਹਦੇ ਕੰਮ ਆ?
ਤੁਹਾਡੇ ਕੰਮ ਹੈ।
ਫੜਿਆ ਕਿ ਨਹੀਂ ਹੈਗਾ?
ਚੇਤਾ ਭੁੱਲ ਗਿਆ ਕਿੰਨੇ ਫੜੇ ਸੀ।
ਚੇਤਾ ਭੁੱਲ ਗਿਆ ਇੱਥੇ।
ਚੱਕੋ ਹੁਣ।
ਹਾਂ, ਆਹ ਭੈ ਪਿੱਛੇ ਫੜੀ ਪਈ ਹੈ, ਦੱਸ
ਕੀ ਫੜੀ ਪਈ
ਤੈਨੂੰ ਮੈਂ ਕੀ ਕਹਾਂ ਹੁਣ ਮੈਂ ਹੈਂ ਵੀਡੀਓ ਰਿਕਾਰਡਿੰਗ ਕਰੀ ਜਾਂਦੀ ਪਈ। ਬਣਾਉਣੀ ਉਦੋਂ ਸ਼ੁਰੂ ਕਰਦੀ ਜਦੋਂ ਰਸਤਾ ਜਦੋਂ ਫਿਰ ਖਤਮ ਹੁੰਦੇ ਆ ਜਾਂਦਾ। ਇਹ ਆ ਰਘੁਨਾਥ ਮੰਦਰ ਦਾ ਰਸਤਾ ਜੀ। ਤੇ ਅਸੀਂ ਹੁਣ ਪਿਛਲੀ ਵਾਰ ਪਿਛਲੀ ਵਾਰ ਪੂਰੇ ਸਾਫ਼ ਸੀਗਾ ਨਾ ਰਸਤਾ ਪਿਛਲੇ ਸਾਲ।
ਯਾਰ? ਪਿਛਲੀ ਵਾਰ ਬਾਰਿਸ਼ ਬਹੁਤ ਪਈ ਸੀਗੀ।
ਤੇ ਆਹ ਰਸਤਾ ਜੀ, ਇਹ ਆਏ ਓਏ ਰੱਬਾ, ਚੱਲ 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 ਵੀ ਚੱਲ, ਇੱਦਾਂ ਹੀ ਲੈ ਜਾਣਾ ਹੈ। ਅਸੀਂ ਸ਼ਾਰਟਕਟ ਆ ਗਏ ਆ ਜੀ। ਉੱਦਾਂ ਮੋਟਰਸਾਈਕਲ ਇੱਥੇ ਅਲਾਊਡ ਨਹੀਂ ਹੈਗਾ, ਪਰ ਅਸੀਂ ਲੈ ਆਏ ਆ। ਬਹੁਤ ਡੇਂਜਰ ਹੈ ਰਸਤਾ। ਓਏ ਓਏ,
ਉਦੋਂ ਹੈ ਨਹੀਂ ਸੀ ਅਲਾਉਡ, ਹੁਣ ਹੈਗੇ ਆ।
ਉਹ ਤੇਰੀ,
ਇਹ ਧਿਆਨ ਨਾਲ ਜਿਹੜੀ ਉਤਰ ਜਾਓ, ਧਿਆਨ ਨਾਲ ਲੱਕੜੀ ਨੂੰ।
ਚਲੋ ਜੀ,
ਹੁਣ ਤਾਂ ਆ ਗਏ ਆ, ਬਾਰਿਸ਼ ਕਰਕੇ ਸੀ ਨਾ, ਤਿਲਕਣ ਬਹੁਤ ਸੀਗੀ, ਉਦੋਂ ਤਾਂ ਮਨਾ ਕੀਤਾ ਪਿਆ ਸੀ।
ਹਾਂ, ਅਰੇ ਵਾਹ ਜੀ ਵਾਹ, ਆ ਗਏ ਜੀ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਪਹੁੰਚ ਗਏ, ਪਹੁੰਚ ਗਏ।
ਓ ਯਾਰ,
ਓਹ ਲਓ ਜੀ, ਕਿੱਦਾਂ ਦਾ ਲੱਗਾ?
ਪਿੱਛੇ ਕੋਈ ਬੈਠਣ ਵਾਲੇ ਨੂੰ ਪੁੱਛੋ ਕਿੱਦਾਂ ਦਾ ਲੱਗਾ, ਠੀਕ ਹੈ?
ਖਤਰੋਂ ਕੇ ਖਿਲਾੜੀ।
ਜਿਹੜੀ ਮੈਂ ਪਿੱਛੇ ਬੈਠੀ ਸੀਗੀ, ਇੰਨਾ ਡੇਂਜਰ ਆ ਤਾਂ ਚੜਨਾ ਕਿੱਦਾਂ ਇੱਧਰ ਦੀ?
ਦੇਖੋ ਰਸਤਾ ਕਿੱਦਾਂ ਦਾ ਹੈਗਾ। ਬਸ ਸਿੰਗਲ ਹੀ ਬੰਦਾ ਚੜ੍ਹ ਹੋਣਾ, ਉੱਤਰ ਤਾਂ ਅੱਗੇ ਗਏ। ਆਏ ਰੱਬਾ, ਇੱਥੇ ਲਾ ਦਿੰਦੇ, ਬਾਕੀ ਅੱਗੇ ਚਲੋ ਜੀ।
ਇਹ ਰਘੁਨਾਥ ਮੰਦਿਰ ਹੈ ਜੀ।
ਟੇਢਾ ਮੰਦਿਰ ਹੈ ਜੀ। ਹੁਣ ਤੁਹਾਨੂੰ ਚਲੋ
ਦੋ ਹਜ਼ਾਰ ਪੰਜ ਚ ਜਦੋਂ ਭੁਚਾਲ ਆਇਆ ਸੀ, ਮਤਲਬ ਕਿ ਇਹ ਮੰਦਿਰ ਟੇਢਾ ਹੋ ਗਿਆ ਸੀਗਾ।
ਅੱਗੇ ਜਾ ਕੇ ਦਿਖਾਉਂਦੇ ਆ। ਇੱਥੇ ਸਟੋਰੀ ਦੱਸਣ ਲੱਗ ਪਈ ਆ ਸਾਰੀ। ਪਿਛਲੀ ਵਾਰੀ ਆਏਂਗੇ, ਪਿਛਲੀ ਇੱਕ ਮਿਸਟੇਕ ਹੋ ਗਈ ਸਾਡੇ ਕੋਲ ਤੇ ਅਸੀਂ ਤੁਹਾਨੂੰ ਦੱਸਣਾ ਭੁੱਲ ਗਏ ਕਿ ਜਿਹੜਾ ਭੁਚਾਲ ਆਇਆ ਸੀ ਉਹ ਉੱਨੀ ਸੌ ਪੰਜ ਵਿੱਚ ਨਹੀਂ, ਉਹ ਸੱਚ ਦੋ ਹਜ਼ਾਰ ਪੰਜ ਵਿੱਚ ਨਹੀਂ, ਉੱਨੀ ਸੌ ਪੰਜ ਵਿੱਚ ਭੁਚਾਲ ਆਇਆ ਸੀਗਾ।
ਉੱਨੀ ਸੌ ਦੋ ਹਜ਼ਾਰ ਉੱਨੀ ਸੌ ਪੰਜ,
ਤੇ ਉਹ ਉੱਨੀ ਸੌ ਪੰਜ ਵਿੱਚ ਦੀ ਭੁਚਾਲ ਆਇਆ ਸੀ, ਉਦੋਂ ਦਾ ਮਤਲਬ ਕਿ ਮੰਦਿਰ ਹੈ ਜੀ ਇੱਕ ਸੌ।
ਇੱਕ ਸੌ ਵੀਹ ਸਾਲ ਹੋ ਗਏ,
ਤੇ ਆ ਦੇਖੋ ਜੀ,
ਹਾਲੇ ਤੱਕ ਟੇਢਾ ਹੀ ਹੈ।
ਟੇਢਾ ਹੀ ਆ ਜੀ। ਚਲੋ ਜੀ, ਟੇਢਾ ਡਿੱਗਣ ਲੱਗਾ ਜਦ, ਆਏ ਡਿੱਗਣ ਲੱਗਾ, ਆਏ ਓ ਰੱਬਾ। ਚਲੋ ਜੀ, ਬੈਕ ਸਾਈਡ।
ਹਾਏ, ਇੱਕ ਸੌ ਵੀਹ ਸਾਲ ਹੋ ਗਏ ਮੇਰੇ, ਦੇਖ ਲਓ।
ਇੱਕ ਸੌ ਵੀਹ ਸਾਲ ਹੋ ਗਏ ਜੀ।
ਹੈਂ, ਹਾਲੇ ਤੱਕ ਮੰਦਿਰ ਮੰਦਿਰ ਉਦਾਂ ਦਾ ਉਦਾਂ ਹੀ ਹੈ, ਦੇਖ ਲਓ।
ਹਾਂ, ਇਦਾਂ ਹੀ ਹੈ, ਸ਼ਕਤੀ ਹੈ ਜੀ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਅੰਦਰ ਚਲੀਏ ਜੀ। ਜੈ ਸ਼੍ਰੀ ਰਾਮ ਜੀ। ਮੁਕਤੀ ਦਰਸ਼ਨ। ਲਓ ਜੀ, ਦੇਖੋ ਜੀ, ਏਦਾਂ ਸਿੱਧਾ ਹੁੰਦਾ, ਪਰ ਦੇਖੋ ਟੇਢਾ ਹੋ ਗਿਆ, ਪਰ ਮੰਦਰ ਨੂੰ ਆਂਚ ਤੱਕ ਨਹੀਂ ਆਈ ਹੈਗੀ। ਦੇਖੋ, ਜਦੋਂ ਅਸੀਂ ਅੰਦਰ ਨੂੰ ਜਾਂਦੇ ਹਾਂ, ਦੇਖੋ ਅੰਦਰ ਵੀ ਟੇਢਾ ਹੋ ਗਿਆ, ਪਰ ਕਰੋ ਦਰਸ਼ਨ ਜੀ। ਜੈ ਸ਼੍ਰੀ ਰਾਮ ਜੀ।
ਜੈ ਜੈ ਹੋ ਪ੍ਰਭੂ ਜੀ, ਜੈ। ਚਲੋ।
ਇਹ ਜੋ ਮੰਦਿਰ ਹੈ ਜੀ, ਇਹ ਆਪਣੇ ਉੱਨੀ ਸੌ ਪੰਜ ਦੇ ਵਿੱਚ ਭੂਚਾਲ ਆਇਆ ਸੀਗਾ
ਅੱਛਾ, ਇੱਧਰ ਆ ਜਵਾਲਾਮੁਖੀ ਦਾ ਮੰਦਿਰ, ਇੱਧਰ ਹੀ ਜਵਾਲਾਮੁਖੀ ਦਾ
ਇੱਧਰ ਦੀ
ਤੇ
ਰਸਤਾ।
ਇੱਧਰ ਦੀ ਵੀ ਹੈ, ਇੱਧਰ ਵੀ ਹੈ ਨਾ ਜਵਾਲਾ ਜੀ ਨੂੰ ਰਸਤਾ।
ਭੂਚਾਲ ਦੇ ਕਾਰਨ ਮਤਲਬ ਕਿ ਧਰਤੀ ਦੇ ਵਿੱਚ ਮੰਦਿਰ ਧੱਸ ਗਿਆ ਸੀਗਾ, ਪਰ ਮੰਦਿਰ ਨੂੰ ਆਂਚ ਤੱਕ ਨਹੀਂ ਆਈ। ਤੇ
ਅੱਛਾ, ਠੀਕ ਹੈ।
ਹੁਣ ਤੁਹਾਨੂੰ ਅੱਗੇ ਦਾ ਰਸਤਾ ਦਿਖਾਉਂਦੇ ਹਾਂ ਵੀ ਆਪਣੇ ਅੰਦਰ ਨੂੰ ਆਪਣੇ ਜਿੱਥੇ ਆ ਜਿਹੜੀ ਜਗ੍ਹਾ ਹੈਗੀ ਹੈ ਜੀ, ਇਹ ਸੀਤਾ ਮਾਤਾ ਜੀ ਨੇ ਸੀਤਾ ਮਾਤਾ ਜੀ ਦਾ ਚੈਨ ਕਕਸ਼ ਹੈ, ਜਿੱਥੇ ਵਿਸ਼ਰਾਮ ਕਰਦੇ ਸੀਗੇ।
ਤੇ ਸੀਤਾ ਮਾਤਾ ਕਕਸ਼ ਦਵਾਰ ਵੀ ਸੀਗਾ ਨਾ ਇੱਥੇ, ਇੱਧਰ ਹੀ ਮਾਤਾ ਸੀਤਾ।
ਪ੍ਰਾਚੀਨ ਗੁਫਾ
ਅੱਛਾ, ਠੀਕ ਹੈ, ਪ੍ਰਾਚੀਨ ਗੁਫਾ।
ਤੇ ਰਾਮ ਜੀ ਨੇ ਜਿ- ਜਿਨ੍ਹਾਂ ਨੇ ਸ਼੍ਰੀ ਰਾਮਚੰਦਰ ਜੀ ਨੇ ਵਨਵਾਸ ਇੱਥੇ ਥੋੜ੍ਹਾ ਚਿਰ ਆਪਣਾ ਸਮਾਂ ਕੱਟਿਆ
ਅੱਛਾ, ਕੋਈ ਗੱਲ ਨਹੀਂ, ਕੋਈ ਗੱਲ
ਪ੍ਰਵਾਹ ਕਸ਼ ਕਕਸ਼
ਸੀਗਾ। ਤੇ ਸੀ ਮਾਤਾ ਸੀਤਾ ਪ੍ਰਾਚੀਨ ਗੁਫਾ ਤੇ ਮਾਤਾ ਜੀ ਦਾ ਆਪਣਾ ਕਕਸ਼ ਸੀਗਾ ਜੀ।
ਜੈ ਹੋ, ਜੈ ਹਾਂਜੀ, ਜੈ ਹੋ, ਜੈ ਹੋ, ਜੈ ਹੋ, ਜੈ ਮਾਤਾ ਸੀਤਾ,
ਹਮ, ਤੇ ਆਹ ਦੇਖੋ ਜੀ, ਚਲੋ ਬਾਕੀ।
ਜੈ ਹੋ ਮਾਤਾ ਦੀ, ਜੈ ਮਾਤਾ ਦੀ। ਦੇਖ ਲਓ ਜੀ, ਜੈ ਮਾਤਾ ਸੀਤਾ ਮਾਤਾ ਦੀ, ਮਾਤਾ ਰਾਣੀ ਕਿਰਪਾ ਬਣਾਈ ਰੱਖੀ ਮਾਤਾ ਰਾਣੀ। ਚਲੋ ਜੈ।
ਪ੍ਰਾਚੀਨ ਗੁਫਾ ਮਾਤਾ ਰਾਣੀ
ਇਹ ਪ੍ਰਾਚੀਨ ਗੁਫਾ ਜੀ, ਇੱਥੇ ਮਾਤਾ ਜੀ ਨੇ
ਸ਼ੈਨ ਕਰਦੇ ਹੁੰਦੇ।
ਆਪਣਾ ਇਹ ਮਾਤਾ ਜੀ ਦਾ ਕਕਸ਼ ਸੀਗਾ ਇੱਥੇ। ਚਲੋ, ਅੰਦਰ ਜਾਣ ਨੂੰ ਹੈਗਾ ਰਸਤਾ?
ਜਾ ਸਕਦੇ।
ਜਾ ਸਕਦੇ। ਚਲੋ, ਚੱਲ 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 ਨੀਤੀ, ਚਲੋ। ਹੈਗਾ ਜੀ, ਹੈਗਾ ਹੈਗਾ ਰਸਤਾ। ਓਏ ਓਏ ਯਾਰ ਤੂੰ ਦਿਆ ਓਏ ਲੰਬਾ।
ਮਾਂ
ਓਏ
ਮਾਂ ਸੀਤਾ।
ਜੈ ਮਾਤਾ ਸੀਤਾ ਮਾਤਾ, ਮਾਤਾ ਰਾਣੀ ਕਿਰਪਾ ਬਣਾਈ ਰੱਖੀ। ਦਰਸ਼ਨ ਇਹ ਆਇਆ ਜੀ। ਇਸ ਗੁਫਾ ਦੇ ਵਿੱਚ ਮਾਤਾ ਸੀਤਾ ਨੇ ਆ ਕਕਸ਼ ਦਵਾਰਿਆ ਜੀ।
ਜੈ
ਜੈ ਮਾਤਾ ਦੀ। ਆਈ ਵੀ ਪੈ ਜਾਂਦੇ, ਮੈਂ ਕਿਹਾ ਥੋੜੀ ਦੇਰ। ਲੋ ਜੀ, ਇਹ ਬੈਕ ਸਾਈਡ ਹੈ ਜੀ ਜਿੱਥੇ ਦੀ ਆ ਪੂਜਾ, ਉਹ ਵੀ ਰਸਤਾ ਹੈਗਾ, ਇੱਥੋਂ ਦੀ ਰਸਤਾ ਹੈ ਜੀ। ਆ ਪੌੜੀਆਂ ਉੱਤਰ ਦੇ ਇੱਧਰ ਨੂੰ ਜਾਂਦਾ ਜੀ ਆਪਣੇ ਜਵਾਲਾ ਜੀ।
ਹਾਂ,
ਤੇ ਆ ਭੈਰੋ ਘਾਟੀ ਦਾ ਰਸਤਾ ਹੈ ਜੀ, ਇਹ ਹੈਗਾ ਜੀ ਢਾਈ ਕਿਲੋਮੀਟਰ ਇੱਥੋਂ।
ਭੈਰੋ ਘਾਟੀ ਦਾ ਢਾਈ ਕਿਲੋਮੀਟਰ ਆ ਤੇ ਫਿਰ ਉਹ ਤੋਂ ਥੱਲੇ
ਤੇ ਹੁਣ ਭੈਰੋ ਘਾਟੀ ਦਾ ਹੀ ਪੁੱਛਦੇ ਆ, ਮੋਟਰਸਾਈਕਲ ਤੇ ਹੈਗਾ ਕਿ ਨਹੀਂ ਜਾਣ ਦਾ ਰਸਤਾ। ਭਾਜੀ, ਮੋਟਰਸਾਈਕਲ ਤੇ ਚੱਲ ਜੂਗਾ ਭੈਰੋ ਘਾਟੀ?
ਮੋਟਰਸਾਈਕਲ ਨਹੀਂ ਜਾਂਦਾ ਉਧਰ।
ਜਵਾਲਾ ਜੀ ਤੋਂ ਜਾਣਾ ਪੈਣਾ।
ਹਮ ਔਰ ਜਵਾਲਾ ਜੀ ਤਾਂ ਹੋ ਆਏ ਅਸੀਂ।
ਚਲੋ ਚਲੀਏ, ਚਲੋ ਜੀ, ਥੋੜੀ ਦੇਰ ਬਹਿ ਜਾਂਦੇ ਹਾਂ। ਤੇ ਪਿਛਲਾ ਇੱਦਾਂ ਦਾ ਵਿਊ ਹੈ ਜੀ, ਪਿੱਛੇ ਦੇ ਦਿਖਾਇਆ ਜੀ ਤੁਹਾਨੂੰ।
ਪ੍ਰਾਚੀਨ ਹੈ ਇੱਥੇ ਮਾਤਾ ਜੀ ਨੇ ਜਪ ਜਪ ਤਪ ਕੀਤਾ ਸੀ, ਆਪਣਾ ਬਨਵਾਸ ਕੱਟਿਆ ਸੀ।
ਪ੍ਰਾਚੀਨ ਇਸ ਜਗ੍ਹਾ ਤੇ ਬਨਵਾਸ ਕੱਟਿਆ ਸੀਗਾ ਜੀ ਸ਼੍ਰੀ ਰਾਮਚੰਦਰ ਜੀ ਨੇ, ਲਕਸ਼ਮਣ ਜੀ ਨੇ, ਸੀਤਾ ਮਾਤਾ ਜੀ ਨੇ।
ਸੀਤਾ ਮਾਤਾ ਦਾ।
ਤੇ ਉੱਪਰ ਝੰਡਾ ਵੀ ਚੱਲਦਾ ਪਿਆ, ਝੂਲਦਾ ਪਿਆ। ਮੰਦਰ ਦੇ ਸਾਹਮਣੇ ਬੈਠੇ ਹਾਂ ਤੇ ਅਸੀਂ ਉਹ ਮੋਟਰਸਾਈਕਲ ਕਿੱਥੇ ਲੈ ਕੇ ਆਏ ਹਾਂ? ਇੱਥੇ ਲਾਏ ਆ ਮੋਟਰਸਾਈਕਲ, ਜਿੱਥੇ ਸਕੂਟਰੀ ਦਿਖਾਈ ਹੈ ਤੁਹਾਨੂੰ। ਤੇ ਜੀ ਇਸ ਬਲੌਗ ਦੇ ਵਿੱਚ ਇੰਨਾ ਕੁ। ਜੇਕਰ ਤੁਹਾਨੂੰ ਕੁਛ ਵਧੀਆ ਲੱਗਿਆ ਤੇ ਭਰਾਵਾ ਭੈਣਾਂ ਨੂੰ ਭੈਣਾਂ ਨੂੰ ਵੀ ਤੇ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਯਾਰ, ਜੇਕਰ ਦਿਲ ਕਰਦਾ ਹੈ ਤੁਹਾਡਾ।
ਔਖਾ ਲੱਗੇਗਾ ਤਾਂ ਮੈਨੂੰ। ਲਾਈਕ
ਦਿਲ ਕਰਦਾ ਬਦੋ ਬਦੀ ਨਾ ਕਰਿਓ। ਚਲੋ ਠੀਕ ਹੈ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ ਸਾਰਿਆਂ ਨੂੰ।
ਹੱਸਦੇ ਵਸਦੇ ਰਹੋ।
ਹੱਸਦੇ ਵਸਦੇ ਰਹੋ ਜੀ। ਥੋੜੀ ਜਿਹੀ ਬੱਸ ਹੋਈ ਪਈ ਹੈ, ਤਾਂ ਕਰਕੇ ਇੱਦਾਂ ਬੋਲ ਹੁੰਦਾ ਪਿਆ।
ਸਾਡੀ ਆਪਣੀ ਬੱਸ ਹੋਈ।
ਬੱਸ ਹੋਈ ਪਈ ਹੈ।
ਚੜ੍ਹ ਕੇ ਆਏ ਹਾਂ।
ਇਹ ਚੜ੍ਹ ਕੇ ਆਏ ਆ, ਚੜ੍ਹਾਈਆਂ ਉਤਰੇ ਵੀ, ਚੜ੍ਹੇ ਵੀ ਆ।
ਗਰਮੀ ਬਹੁਤ ਆ।
ਤੇ ਗਰਮੀ ਬਹੁਤ ਹੈ, ਗਰਮੀ ਨੇ ਤਾਂ ਐਂਡ ਕਰਾਤੀ ਜੀ, ਪੂਰੀ ਐਂਡ ਕਰਾਤੀ।
ਪਰ ਇਹ ਕਿ ਮਨ ਨੂੰ ਸ਼ਾਂਤੀ ਬਹੁਤ ਮਿਲੀ।
ਹਾਂ, ਦੇਖ ਲਓ ਕਿੰਨਾ ਦਾ ਮਾਹੌਲ ਹੈ ਇੱਥੇ, ਬਿਲਕੁਲ ਸ਼ਾਂਤੀ ਹੈ ਜੀ। ਸਾਡੇ ਤਾਂ ਛੋਟੀ ਜਿਹੀ ਦੁਕਾਨ ਆ, ਇੱਕ ਆ ਮੁੰਡਾ ਹੈ ਇੱਥੇ, ਚੜ ਫਿਰ ਰਹਿੰਦੇ ਆ।
ਦੋ ਤਿੰਨ ਭਗਤ ਸੀਗੇ, ਉਹ ਗਏ ਆ।
ਉਹ ਭਗਤ ਗਏ ਆ ਹੁਣ ਬਸ। ਤੇ ਅਸੀਂ ਵੀ ਹੁਣ ਟਾਈਮ ਹੋ ਗਿਆ ਜੀ, ਸਾਢੇ ਤਿੰਨ ਹੋ ਗਏ ਆ, ਤੇ ਦੇਖਦੇ ਆ ਕਿੱਧਰ ਨੂੰ ਜਾਂਦੇ ਆ, ਅੱਗੇ ਵੀ ਜਾਣਾ ਹੈ। ਅਗਲਾ ਬਲੌਗ ਹੁਣ ਅਗਲੇ ਪਾਰਟ 'ਚ ਮਿਲੂਗਾ ਹੁਣ। ਚਲੋ ਜੀ, ਬਾਏ ਬਾਏ, ਰਾਮ ਰਾਮ ਜੀ ਸਾਰਿਆਂ ਨੂੰ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਕਹਿੰਦੇ ਆ ਜਾ ਬਹਿ ਜਾ, ਮੈਂ ਕਿਹਾ ਮੈਂ ਕਦੀ ਨਾ ਬੈਠਾ, ਨਹੀਂ ਤਾਂ ਸਿੱਟ ਦੇਣਾ ਮੈਨੂੰ। ਦੇਖਿਓ ਰਸਤਾ, ਇੰਨਾ ਖਤਰਨਾਕ ਰਸਤਾ। ਚਲੋ ਚਲੋ, ਮੈਂ ਕਿਹਾ ਅਸੀਂ ਸਾਈਡ ਤੇ ਖਾਈ ਆ ਔਰ ਸਾਰੇ ਪੁੱਠੇ ਕੰਮ।
ਨਹੀਂ ਦਿਖਾਣੇ ਹੁਣ ਤੁਹਾਨੂੰ, ਬਣੇ ਰਹੀਓ ਹੁਣ ਸਾਡੇ ਨਾਲ।
ਗੱਡੀ ਆਂਦੀ।
ਚਲੋ ਜੀ, ਚਲੋ ਜੀ, ਬੰਦ ਹੁਣ।
ਆ ਜਾਓ ਜੀ, ਜੈ ਮਾਤਾ ਦੀ, ਕਰੋ ਦਰਸ਼ਨ ਜੀ। ਥੋੜੀ ਦੇਰ ਬਹਿ ਕੇ ਜਾਵਾਂਗੇ ਅਸੀਂ ਮਾਤਾ ਦਾ ਤੇ। ਜੈ ਮਾਤਾ ਦੀ। ਇਹਦੇ ਨਾਲ ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ ਤੇ ਸਨਸੈਟ ਹੋਣ ਦਿਆ ਸੀਗਾ, ਸ਼ਾਮਾਂ ਪੈ ਗਈਆਂ ਤੇ ਟਾਈਮ ਸਿਰ ਹੀ ਵਿਹਲੇ ਹੋ ਗਏ ਆ ਅਸੀਂ।
ਆਈ ਟਾਈਮ ਸਿਰ ਨਿਕਲੇ ਸੀ ਤੇ ਟਾਈਮ
ਟਾਈਮ ਸਿਰ ਵਿਹਲੇ ਹੋ ਗਏ ਹਾਂ।